ਯਾਤਰਾ ਦਾ ਆਗਾਜ਼ ਕੀਤਾ ਗਿਆ। ਅਟਾਰੀ ਤੋਂ ਸੁਖਬੀਰ ਬਾਦਲ ਦੀ ਅਗਵਾਈ ਦੇ ਵਿੱਚ ਸ਼ੁਰੂ ਕੀਤੀ ਗਈ Punjab Bachao yatra। ਗੁਰਦੁਆਰਾ ਸਾਹਿਬ ਵਿਖੇ ਅਰਦਾਸ ਤੋਂ ਬਾਅਦ ਸ਼ੁਰੂ ਕੀਤੀ ਗਈ Punjab Bachao yatra।
ਪੰਜਾਬ ਜੋ ਹਾਲਾਤਾਂ 'ਚ ਹੈ, ਪਿਛਲੇ 7 ਸਾਲਾਂ 'ਚ ਜੋ ਬਣ ਗਿਆ ਹੈ ਤੇ ਖਾਸ ਕਰਕੇ ਜੋ ਹਾਲਾਤ ਅੱਜ ਪਿਛਲੇ 2 ਸਾਲਾਂ 'ਚ ਝਾੜੂ ਵਾਲਿਆਂ ਨੇ ਬਣਾ ਦਿੱਤੀ ਹੈ, ਪ੍ਰਮਾਤਮਾ ਚਰਨਾਂ ਅਰਦਾਸ ਬੇਨਤੀ ਕਰਦੇ ਹਾਂ ਕਿ ਮਿਹਰ ਰੱਖਣ ਪੰਜਾਬ ਦੇ ਸਿਰ ਤੇ, ਪਾਰਟੀ ਦੇ ਸਿਰ ਤੇ, ਕਿ ਤਕੜੇ ਹੋ ਕੇ ਅਸੀਂ ਪੰਜਾਬ ਦੀ ਵਾਸਤੇ ਜੋ ਜਥੇਬੰਦੀ ਬਣੀ ਹੈ, ਪੰਜਾਬ ਨੂੰ ਬਚਾਈਏ। ਸਾਰੀ ਪੰਜਾਬੀਆਂ ਨੂੰ ਬੇਨਤੀ ਹੈ, ਖਾਲਸਾ ਪੰਥ ਨੂੰ ਬੇਨਤੀ ਹੈ, ਆਓ ਇਕੱਠੇ ਹੋ ਕੇ ਪੰਜਾਬ ਨੂੰ ਬਚਾ ਲਈਏ, ਆਪਣਾ ਹੀ ਆ ਘਰ।
ਭਾਈ ਸਾਹਿਬ, ਜਿਹੜੀ Punjab Bachao yatra ਸ਼ੁਰੂ ਕੀਤੀ ਜਾ ਰਹੀ ਆ, ਕਿੰਨੀ ਲੋੜ ਹੈਗੀ ਸੀ ਇਸ ਨੂੰ ਪੰਜਾਬ 'ਚ?
ਇਹ ਬਹੁਤ ਵੱਡੀ ਲੋੜ ਹੈ, ਕਿਉਂਕਿ ਪੰਜਾਬ ਦੇ ਲੋਕ ਟਪਲਾ ਖਾ ਗਏ ਆ। ਇੱਕ ਆਮ ਆਦਮੀ ਪਾਰਟੀ ਦੇ ਨਾਂ ਤੇ ਟਪਲਾ ਖਾ ਗਏ ਆ। ਸਾਡੇ ਲੋਕਾਂ ਨੂੰ ਨਾ ਥੋੜ੍ਹੀ ਜਿਹੀ ਕਈ ਵਾਰ ਨਵੀਂ ਚੀਜ਼ ਵੇਖਣ ਲਈ ਪੰਜਾਬ ਦੇ ਲੋਕਾਂ ਨੂੰ ਬੜੀ ਵੱਡੀ ਤਾਂਘ ਹੁੰਦੀ ਹੈ। ਤੇ ਨਾਲੇ ਬਗਾਨੇ ਜਿਹੜਾ ਦੂਸਰੇ ਪਾਸੇ ਵੇਖੀ, ਉਹ ਲੱਡੂ ਵੀ ਕਈ ਵਾਰ ਐਂ ਲੱਗਦਾ ਹੁੰਦਾ ਬਹੁਤ ਵੱਡਾ ਤੇ ਮਿੱਠਾ, ਔਰ ਲੋਕਾਂ ਨੇ ਖਾ ਕੇ ਵੇਖ ਲਿਆ, ਲੇਕਿਨ ਕੌੜਾ ਨਿਕਲਿਆ ਉਹ ਲੱਡੂ ਜਿਹੜਾ ਸੀ ਨਾ, ਮਿੱਠਾ ਨਹੀਂ ਨਿਕਲਿਆ, ਕੌੜਾ ਨਿਕਲਿਆ। ਸੋ ਆਮ ਆਦਮੀ ਪਾਰਟੀ ਦਾ ਰਾਜ ਜਿਹੜਾ ਹੈ ਉਹ ਤਕਰੀਬਨ 2 ਸਾਲ ਹੋ ਗਏ ਆ, ਔਰ ਹਰ ਫਰੰਟ ਤੇ ਪੰਜਾਬ ਦੇ ਵਿੱਚ ਕਤਲੋਗਾਰਤ ਹੋ ਰਹੀ ਆ, ਲਾਅ ਐਂਡ ਆਰਡਰ ਖਤਮ ਹੋ ਗਿਆ, ਆਰਥਿਕ ਪੱਖੋਂ ਤਬਾਹ ਕਰਤਾ ਮਾਨ ਸਰਕਾਰ ਨੇ ਜਿਹੜਾ shiromani Akali Dal ਆ। ਔਰ ਇਸੇ ਤਰ੍ਹਾਂ ਜਿਹੜਾ ਹੈ ਪੰਜਾਬ ਤੇ ਕਰਜ਼ਾ ਵੀ ਚੜ੍ਹਾਤਾ। ਜਿਹੜੇ ਕਰਜ਼ਿਆਂ ਦੇ ਲਾਹੁਣ ਦੀਆਂ ਗੱਲਾਂ ਕਰਦੇ ਸੀ, ਉਹ ਕਰਜ਼ਾ ਵੀ ਪੰਜਾਬ ਦੇ ਉੱਤੇ ਜਿਹੜਾ ਸੀ ਲੱਥਾ ਨੀਗਾ, ਸਗੋਂ ਹੋਰ ਕਰਜ਼ਾ ਜਿਹੜਾ ਚੜ੍ਹਿਆ ਪੰਜਾਬ ਦੀ ਧਰਤੀ ਤੇ। ਸੋ ਸ਼੍ਰੋਮਣੀ ਲੋਕੀ ਹੁਣ ਸੋਚਣ ਡਏ ਪਏ ਆ ਵੀ ਅਸੀਂ ਇਹ ਗਲਤੀ ਖਾ ਗਏ ਹਾਂ, ਤੇ shiromani Akali Dal ਦਾ ਸਾਥ ਦੇਣ ਵਾਸਤੇ ਲੋਕਾਂ ਨੇ ਮਨ ਬਣਾਇਆ। ਤੇ ਅੱਜ ਜ਼ਰੂਰਤ ਵੀ ਆ ਲੋਕਾਂ ਨੂੰ ਆਪਣੇ ਜਾਗਰੂਕ ਕਰਨ ਦੀ, ਔਰ shiromani Akali Dal ਹੀ ਪੰਜਾਬ ਦਾ ਵਾਰਸ ਅਸਲ ਦੇ ਵਿੱਚ shiromani Akali Dal ਹੀ ਆ, ਕਿਉਂਕਿ ਇਹ ਰੀਜਨਲ ਪਾਰਟੀ ਆ। ਪੰਜਾਬ ਦੇ ਮੁੱਦੇ, ਪੰਥ ਦੇ ਮੁੱਦੇ ਜੇ ਕੋਈ ਪਾਰਟੀ ਖੜ੍ਹੇ ਕਰ ਸਕਦੀ ਆ, ਕੋਈ ਕੋਈ ਪਾਰਟੀ ਆ shiromani Akali Dal ਜੇ ਖੜ੍ਹੀ ਕਰੇ ਤੇ। ਸੋ ਉਹਦੇ ਵਾਸਤੇ ਪੰਜਾਬ ਦੇ ਲੋਕਾਂ ਨੂੰ ਲਾਮਬੰਦ ਕਰਨ ਵਾਸਤੇ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਦਾ ਓਟ ਆਸਰਾ ਲੈ ਕੇ, ਕਿਉਂਕਿ ਗੁਰੂ ਦਾ ਆਸਰਾ ਲੈਣਾ ਪੈਂਦਾ, ਤੇ ਉਹ ਜਿਹੜੀ ਮੁਹਿੰਮ ਆ ਪੰਜਾਬ ਬਚਾਓ ਮਾਣ ਭਜਾਓ, ਇੱਕ ਮੁਹਿੰਮ ਜਿਹੜੀ ਆ ਪੰਜਾਬ 'ਚ ਸ਼ੁਰੂ ਹੋ ਰਹੀ ਹੈ। ਸੋ ਉਹਦੇ ਵਾਸਤੇ ਅਰਦਾਸ ਕਰਕੇ ਤੇ ਇਹ attari border ਤੋਂ ਇਹ ਜਿਹੜਾ ਸ਼ੁਰੂਆਤ ਕੀਤੀ ਜਾ ਰਹੀ ਹੈ।
ਭਾਈ ਸਾਹਿਬ, ਲੱਗਦਾ ਕਿ ਪੰਜਾਬ ਨੂੰ ਤਬਾਹ ਕੀਤਾ ਜਾ ਰਿਹਾ, ਛੇਵਾਂ ਦਰਿਆ ਵਗ ਰਿਹਾ ਨਸ਼ੇ ਦਾ, ਨੌਜਵਾਨ ਨਸ਼ੇ 'ਚ ਧੁੱਤ ਨਜ਼ਰ ਆ ਰਹੇ ਨੇ।
ਵੇਖੋ, ਨਸ਼ਾ ਤਾਂ ਅੱਗੇ ਨਾਲੋਂ ਵੱਧ ਗਿਆ, ਨਸ਼ਾ ਵੱਧ ਗਿਆ, ਬੇਰੁਜ਼ਗਾਰੀ ਵੱਧ ਗਈ, ਔਰ ਕਰਜ਼ਾ ਵੱਧ ਗਿਆ, ਔਰ ਮਾਯੂਸੀ ਵੱਧ ਗਈ, ਨੌਕਰੀਆਂ ਖਤਮ ਹੋ ਗਈਆਂ। ਪੰਜਾਬ ਦੇ ਵਿੱਚ ਲੋਕ ਜਿਹੜੇ ਆ ਨੌਕਰੀਆਂ ਨੌਜਵਾਨ ਭਟਕਦੇ ਫਿਰਦੇ ਆ। ਸੋ ਉਹ ਤਾਂ ਕੋਈ ਗੱਲ ਰਹੀ ਨਹੀਂ ਗੀ। ਸੋ ਇਸ ਕਰਕੇ ਲੋਕ ਹੁਣ ਇਹ ਚਾਹੁੰਦੇ ਆ ਵੀ ਸਾਡੀ ਆਸ ਕੇਵਲ ਤੇ ਕੇਵਲ shiromani Akali Dal ਹੀ ਬਣ ਸਕਦਾ, ਜਿਹੜਾ ਅਸੀਂ ਗਲਤੀ ਕਰ ਲਈ ਆ। ਸੋ ਉਸ ਗਲਤੀ ਨੂੰ ਸੁਧਾਰਨ ਵਾਸਤੇ, ਲੋਕਾਂ ਨੂੰ ਸਮਝਾਉਣ ਵਾਸਤੇ ਵੀ ਪੰਜਾਬ ਦਾ ਵਾਰਸ ਜਿਹੜਾ ਔਰ ਪੰਥ ਦੀ ਗੱਲ ਕਰਨ ਵਾਲਾ shiromani Akali Dal ਆ, ਤੇ shiromani Akali Dal ਦੇ ਝੰਡੇ ਥੱਲੇ ਇਕੱਠੇ ਹੋ ਔਰ shiromani Akali Dal ਨੂੰ ਤਗੜਾ ਕਰੋ।
ਆਪਣਾ ਨਾਮ ਤੋਂ ਡੈਗਨੇਸ਼ਨ ਦਾ।
ਮੇਰਾ ਨਾਮ ਹਰਗੋਬਿੰਦ ਕੌਰ ਹੈ, ਮੈਂ shiromani Akali Dal ਇਸਤਰੀ ਵਿੰਗ ਦੀ ਪ੍ਰਧਾਨ ਹਾਂ।
ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ ਜਿਸ ਦੀ ਸ਼ੁਰੂਆਤ ਕੀਤੀ ਹੈ ਪੰਜਾਬ ਬਚਾਓ, ਕੀ ਮਕਸਦ ਹੈਗਾ ਇਸ ਦਾ?
ਹਾਂਜੀ, ਮਕਸਦ ਤਾਂ ਇਹ ਸਾਰੇ ਪੰਜਾਬ ਨੂੰ ਹੀ ਦਿਸ ਰਿਹਾ ਹੈਗਾ ਵੀ ਅੱਜ ਪੰਜਾਬ ਦਾ ਕੀ ਹਾਲ ਹੋ ਗਿਆ, ਖਾਸ ਕਰਕੇ ਜਿਹੜੇ ਆ ਪਿਛਲੇ 2 ਸਾਲ ਬੀਤੇ ਹੈ। ਜਿਹੜੀ ਸਰਕਾਰ ਇਹ ਗੱਲਾਂ ਕਰਕੇ ਆਈ ਸੀ, ਸਭ ਤੋਂ ਪਹਿਲਾਂ ਇਹ ਕਹਿੰਦੇ ਸੀ ਕਿ ਅਸੀਂ ਨਸ਼ੇ ਬੰਦ ਕਰਾਂਗੇ, ਠੀਕ ਹੈ, ਪੰਜਾਬ ਦੇ ਵਿੱਚ ਅਸੀਂ ਅਮਨ ਕਾਨੂੰਨ ਦੀ ਸਥਾਪਨਾ ਕਰਾਂਗੇ, ਪੰਜਾਬ ਨੂੰ ਖੁਸ਼ਹਾਲ ਬਣਾਵਾਂਗੇ, ਪੰਜਾਬ ਨੂੰ ਕਰਜ਼ਾ ਮੁਕਤ ਕਰਾਂਗੇ, ਪੰਜਾਬ ਦੇ ਵਿੱਚ ਜਿਹੜਾ ਰੇਤੇ ਦੀ ਕਾਲਾਬਾਜ਼ਾਰੀ ਬੰਦ ਕਰਾਂਗੇ, ਬੀਬੀਆਂ ਨੂੰ ਅਸੀਂ ਜਿਹੜਾ ਹਜ਼ਾਰ ਹਜ਼ਾਰ ਰੁਪਇਆ ਦੇਵਾਂਗੇ, ਨਾਲ ਕਹਿੰਦੇ ਅਸੀਂ ਪੈਨਸ਼ਨ 2500 ਰੁਪਇਆ ਕਰਾਂਗੇ, ਆਟਾ ਘਰ ਘਰ ਪਹੁੰਚਾਵਾਂਗੇ। ਅਤੇ ਹਾਲਤ ਅੱਜ ਇਹ ਹੋ ਗਈ ਹੈ ਕਿ ਪੰਜਾਬ ਜਿਹੜਾ ਆਰਥਿਕ ਪੱਖੋਂ ਵੀ ਕੰਗਾਲ ਹੋ ਗਿਆ, ਸੈਂਟਰ ਸਰਕਾਰ ਤੋਂ ਇਹ ਫੰਡ ਲੈਣ ਦੇ ਯੋਗ ਵੀ ਨਹੀਂ ਰਹੇ ਹੈਗੇ। ਬੀਬੀਆਂ ਨੂੰ 1000 ਰੁਪਈਆ ਕੀ ਦੇਣਾ ਸੀ, ਆਟਾ ਕੀ ਪਹੁੰਚਣਾ ਸੀ ਘਰਾਂ 'ਚ, ਹਜ਼ਾਰਾਂ ਲੱਖਾਂ ਰਾਸ਼ਨ ਕਾਰਡ ਕੱਟੇ ਗਏ ਅਤੇ ਮਿਸ ਕਾਲ 'ਤੇ ਅੱਜ ਚਿੱਟਾ ਘਰੇ ਪਹੁੰਚਣ ਲੱਗ ਗਿਆ ਆਟੇ ਦੀ ਥਾਂ 'ਤੇ। ਸੋ ਇਸ ਤਰ੍ਹਾਂ ਦੇ ਪੰਜਾਬ ਦੇ ਹਾਲਾਤ ਹੈ ਵੀ ਆਪਾਂ ਨਾ ਤਾਂ ਕੋਈ ਇੱਥੇ ਜੈਂਟਸ ਸੁਰੱਖਿਅਤ ਹੈ, ਹਰ ਰੋਜ਼ ਕਿੰਨੇ ਕਤਲ ਹੋ ਰਹੇ ਆ, ਗੈਂਗਵਾਰ ਹੋ ਰਹੀਆਂ, ਫਿਰੌਤੀਆਂ ਮੰਗੀਆਂ ਜਾ ਰਹੀਆਂ ਅਤੇ ਬੀਬੀਆਂ ਤਾਂ ਜਿਹੜੀਆਂ ਤੁਸੀਂ ਇਹ ਸੋਚ ਲਓ ਵੀ ਆਰਟੀਫਿਸ਼ਲ ਪਾ ਕੇ ਵੀ ਨਹੀਂ ਘਰੋਂ ਨਿਕਲ ਸਕਦੀਆਂ, ਦੂਸਰੇ ਸੋਨਾ ਪਾ ਕੇ ਤਾਂ ਕੀ ਨਿਕਲਣਾ, ਕੰਨ ਪੁੱਟ ਕੇ ਲੈ ਜਾਂਦੇ ਆ, ਗਲੇ ਬੀਬੀਆਂ ਦੇ ਪੁੱਟ ਲੈਂਦੇ ਆ, ਮਾਰ ਦਿੰਦੇ ਆ। ਬਹੁਤ ਹਾਲਾਤ ਪੰਜਾਬ ਦੇ ਖਰਾਬ ਹੈ। ਸੋ ਇਹ ਸਾਰੀਆਂ ਗੱਲਾਂ ਜਿਹੜੀਆਂ ਲੋਕਾਂ ਦੇ ਵਿੱਚ ਲੈ ਕੇ ਜਾਣ ਵਾਸਤੇ ਅਸੀਂ ਅੱਜ Punjab Bachao yatra ਦੀ ਸ਼ੁਰੂਆਤ ਕਰ ਰਹੇ ਹੈਗੇ ਆ ਅਤੇ ਨਾਲ ਹੀ ਅਸੀਂ ਜਿਹੜਾ shiromani Akali Dal ਨੇ ਕੰਮ ਕੀਤੇ ਆ ਪੰਜਾਬ ਦੇ ਲਈ, ਉਹ ਸਾਰੀਆਂ ਗੱਲਾਂ ਅਸੀਂ ਪੰਜਾਬ ਦੇ ਲੋਕਾਂ ਦੇ ਵਿੱਚ ਲੈ ਕੇ ਜਾਵਾਂਗੇ।
ਮੈਨੂੰ ਲੱਗਦਾ ਕਿ ਪਾਰਟੀ ਇਸ ਕਰਕੇ ਕਮਜ਼ੋਰ ਹੋ ਗਈ, ਕਈ ਆਪਣਿਆਂ ਨੇ ਮਾਰਤਾ ਪਾਰਟੀ ਨੂੰ।
ਨਹੀਂ ਜੀ, ਦੇਖੋ, ਅਸੀਂ ਇਹ ਗੱਲ ਕਹਿਣਾ ਚਾਹੁੰਦੇ ਹਾਂ ਕਿ ਪਾਰਟੀ ਸਾਜ਼ਿਸ਼ ਦੇ ਅਧੀਨ ਕਮਜ਼ੋਰ ਕੀਤੀ ਗਈ ਹੈ। ਖੇਤਰੀ ਪਾਰਟੀ ਨੂੰ ਜਿਹੜੀਆਂ ਸੈਂਟਰ ਦੀਆਂ ਪਾਰਟੀਆਂ ਸੀ ਨਾ, ਇਹ ਇਕੱਠੀਆਂ ਹੋ ਕੇ ਪੈ ਗਈਆਂ। ਅਤੇ ਦੇਖੋ, shiromani Akali Dal ਦੀ ਸਰਕਾਰ ਤੀਜੀ ਵਾਰ ਵੀ ਆ ਰਹੀ ਸੀ, ਕੰਮਾਂ ਦੇ ਵਿੱਚ ਕੋਈ ਮੁਕਾਬਲਾ ਨਹੀਂ ਸੀਗਾ, ਫਿਰ ਸਾਜ਼ਿਸ਼ਾਂ ਕੀਤੀਆਂ ਗਈਆਂ ਅਤੇ ਸਾਡੇ ਪੱਧਰ 'ਤੇ ਜਿਹੜਾ ਇੰਨਾ ਹੋਇਆ ਵੀ ਅਸੀਂ ਜਿਹੜਾ ਕੰਮ ਕੀਤਾ ਸੀ ਲੋਕਾਂ ਨੂੰ ਦੱਸ ਨਹੀਂ ਸਕੇ ਇਹ। ਅਸੀਂ ਬਹੁਤ ਜ਼ਿਆਦਾ shiromani Akali Dal ਨੇ ਕੰਮ ਕੀਤੇ ਸੀ, ਜਿਹੜਾ ਸਾਡੇ ਕੋਲੋਂ ਪ੍ਰਚਾਰ ਦੀ ਕਮੀ ਰਹਿ ਗਈ, ਹੋਰ ਸਾਡੇ 'ਚ ਕੋਈ ਕਮੀ ਨਹੀਂ ਸੀ।
ਕੀ ਲੱਗਦਾ, ਸਰਕਾਰ ਕਹਿੰਦੀ ਸੀ ਕਿ ਧਰਨੇ ਨਹੀਂ ਲੱਗਣ ਦੇਵਾਂਗੇ, ਇਸ ਵੇਲੇ ਸਭ ਤੋਂ ਵੱਡਾ ਮੁੱਖ ਧਰਨਾ ਹੀ ਲੱਗਦਾ, ਹਰ ਪਾਸੇ ਧਰਨਾ ਲੱਗਦਾ ਦਿਖ ਰਿਹਾ। ਸੋ ਵਾਅਦਿਆਂ ਤੋਂ ਵੀ ਮੁੱਕਰਦੀ ਆਈ ਹੈ। ਲੱਗਦਾ ਹੋਰ ਕਿਹੜੇ ਖਾਸ ਮੁੱਦੇ ਨੇ ਜਿਹੜੇ ਵਿਚਾਰਨ ਵਾਲੇ ਹੈਗੇ ਨੇ?
ਦੇਖੋ, ਮੈਂ ਇਹੀ ਗੱਲ ਕਹਿਣਾ ਚਾਹੁੰਦੀ ਹਾਂ ਵੀ ਜਿਹੜਾ ਵੀ ਸਰਕਾਰ ਨੇ ਕਿਹਾ ਸੀ, ਜਿਵੇਂ ਰੇਤਾ ਹੈ, ਰੇਤਾ ਅੱਜ ਤੁਸੀਂ ਸੋਚ ਸੋਚ ਤੋਂ ਹੀ ਪਰੇ ਹੋ ਗਿਆ ਲੋਕਾਂ ਦੇ। ਜਿਹੜਾ ਇਹ ਕਹਿੰਦੇ ਸੀਗੇ ਕਿ ਅਸੀਂ ਸਸਤਾ ਕਰ ਦਾਂਗੇ, ਕਾਲਾ ਬਾਜ਼ਾਰੀ ਬੰਦ ਕਰ ਦਾਂਗੇ, ਮਾਈਨਿੰਗਾਂ 'ਤੇ ਇਹਨਾਂ ਦੇ ਕਬਜ਼ੇ ਹੋ ਗਏ, ਜਿਹੜਾ ਆਹ ਨਸ਼ਾ ਵਿਕ ਰਿਹਾ ਉਹਦੇ 'ਤੇ ਇਹਨਾਂ ਦੇ ਕਬਜ਼ੇ ਹੋ ਗਏ ਅਤੇ ਮੁਲਾਜ਼ਮ ਐਵੇਂ ਝੂਠੇ ਬੋਰਡ ਲਾ ਰਹੇ, ਅਸੀਂ 36,000 ਨੂੰ ਨੌਕਰੀ ਦੇ ਤੀ, ਅਸੀਂ ਇੰਨੇ ਪੱਕੇ ਕਰਤੇ, ਨਾ ਕੋਈ ਪੱਕਾ ਕੀਤਾ, ਨਾ ਕਿਸੇ ਨੂੰ ਨੌਕਰੀ ਦਿੱਤੀ ਹੈ। ਸਿਰਫ ਇਹ ਇੱਕ ਬੋਰਡਾਂ ਦੀ ਸਰਕਾਰ ਬਣ ਕੇ ਰਹਿ ਗਈ ਹੈ, ਇਸ਼ਤਿਹਾਰਾਂ ਦੀ ਸਰਕਾਰ ਹੈ।
ਠੀਕ।